38 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਪੁਲਾਂ ਦਾ ਨਿਰਮਾਣ ਕਾਰਜ ਸ਼ੁਰੂ। ਨਵੀਂ ਤਕਨੀਕ ਦੀ ਵਰਤੋਂ ਕਰ ਬਣਾਏ ਜਾਣਗੇ ਸਟੀਲ ਪੁਲ। ਟ੍ਰੈਫਿਕ ਦੀ ਸਮੱਸਿਆ ਤੋਂ ਮਿਲੇਗੀ ਵੱਡੀ ਰਾਹਤ। ਫਰੀਦਕੋਟ ਸ਼ਹਿਰ ਦੇ ਵਿੱਚ ਲੰਘਦੀਆਂ ਜੋੜੀਆਂ ਨਹਿਰਾਂ ਸਰਹੰਦ ਨਹਿਰ ਅਤੇ ਰਾਜਸਥਾਨ ਫੀਡਰ ਦੇ ਉੱਤੇ ਸ਼ਹਿਰ ਦੇ ਦੋ ਪੁਲ ਸਨ, ਜਿਨ੍ਹਾਂ ਦੀ ਕਿ ਚੌੜਾਈ ਮਹਿਜ਼ 18 ਫੁੱਟ ਸੀ, ਜਿਸ ਤੋਂ ਬਾਅਦ ਟ੍ਰੈਫਿਕ ਦੇ ਵਧਦੇ ਜਾਮ ਦੇ ਕਾਰਨ ਕਾਫੀ ਸਮੱਸਿਆਵਾਂ ਆਉਂਦੀਆਂ ਸਨ ਤੇ ਇਹ ਪੁਲ ਕਾਫੀ ਪੁਰਾਣੇ ਵੀ ਹੋ ਚੁੱਕੇ ਸਨ, ਜਿਸ ਕਾਰਨ ਇਹਨਾਂ ਦੀ ਹਾਲਤ ਵੀ ਖਸਤਾ ਹੋ ਰਹੀ ਸੀ। ਇਹਨਾਂ ਕਾਰਨਾਂ ਦੇ ਚੱਲਦੇ ਇਹਨਾਂ ਪੁਲਾਂ ਨੂੰ ਦੁਬਾਰਾ ਤੋਂ ਬਣਵਾਉਣ ਦੀ ਮੰਗ ਲਗਾਤਾਰ ਸਾਹਮਣੇ ਆ ਰਹੀ ਸੀ ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਗ੍ਰਾਂਟ ਵੀ ਜਾਰੀ ਹੋ ਗਈ ਹੈ। ਇਸ ਦੇ ਨਾਲ ਹੀ ਇਹਨਾਂ ਦੋਵਾਂ ਪੁਲਾਂ ਦੇ ਨਿਰਮਾਣ ਕਾਰਜ ਨੂੰ ਵੀ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦਾ ਆਗਾਜ਼ ਵਿਧਾਇਕ ਗੁਰਦਿੱਤ ਸਿੰਘ ਨੇ ਕਰਵਾਇਆ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਇਹ ਪੁਲ ਅੰਗਰੇਜ਼ ਸਰਕਾਰ ਸਮੇਂ ਦੇ ਬਣੇ ਹੋਏ ਸਨ ਅਤੇ ਕਾਫੀ ਭੀੜ ਹੋਣ ਕਾਰਨ ਇਹਨਾਂ ਨੂੰ ਹੁਣ ਨਵੀਂ ਤਕਨੀਕ ਦੇ ਨਾਲ ਸਟੀਲ ਪੁਲ ਬਣਾਇਆ ਜਾਵੇਗਾ ਅਤੇ 128 ਮੀਟਰ ਲੰਬਾਈ ਵਾਲੇ ਇਹਨਾਂ ਦੋਵਾਂ ਪੁਲਾਂ ਦੀ ਲਾਗਤ 38 ਕਰੋੜ ਰੁਪਏ ਆਵੇਗੀ। ਇਹਨਾਂ ਪੁਲਾਂ ਦਾ ਨਿਰਮਾਣ ਡਬਲ ਲੇਨ ਦੇ ਤਹਿਤ ਕਰਵਾਇਆ ਜਾਵੇਗਾ ਅਤੇ ਦੋਵੇਂ ਰਸਤੇ 7.5 ਫੁੱਟ ਚੌੜੇ ਹੋਣਗੇ, ਤਾਂ ਜੋ ਭਵਿੱਖ ਵਿੱਚ ਟ੍ਰੈਫਿਕ ਦੀ ਸਮੱਸਿਆ ਤੋਂ ਮੁਕੰਮਲ ਹੱਲ ਮਿਲ ਜਾਵੇ। ਉਹਨਾਂ ਨੇ ਕਿਹਾ ਹੈ ਕਿ 10 ਮਹੀਨਿਆਂ ਦੇ ਅੰਦਰ ਦੋਵੇਂ ਪੁਲਾਂ ਦਾ ਨਿਰਮਾਣ ਕੰਮ ਪੂਰਾ ਹੋ ਜਾਵੇਗਾ ਤੇ ਜਿਸ ਤੋਂ ਬਾਅਦ ਕਿ ਇਹ ਲੋਕਾਂ ਲਈ ਖੋਲ੍ਹ ਦਿੱਤੇ ਜਾਣਗੇ। ਉਦੋਂ ਤੱਕ ਬਦਲਵੇਂ ਰਾਹਾਂ ਨੂੰ ਦੇ ਕੇ ਸ਼ਹਿਰ ਦੀ ਟ੍ਰੈਫਿਕ ਨੂੰ ਚਲਾਇਆ ਜਾਵੇਗਾ।
ਦੇਖੋ, ਇਹ ਲਗਭਗ 10 ਮਹੀਨੇ ਦਾ ਟਾਈਮ ਆ ਔਰ 19-19 ਕਰੋੜ ਦੇ ਦੋ ਜਿਹੜੇ ਹੈਗੇ ਪੁਲ ਬਣਨੇ ਆ, ਤਲਵੰਡੀ ਰੋਡ ਦੇ ਉੱਤੇ ਤੇ ਆਪਣਾ ਕੋਟਕਪੂਰਾ ਰੋਡ। ਔਰ 9 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸਾਡਾ ਪੁਲ ਆ, ਪਿਛਲੇ ਲੰਮੇ ਸਮੇਂ ਤੋਂ ਸਾਡਾ ਜਿਹੜਾ ਚੱਕੀ ਮੱਲ ਸਿੰਘ ਦੀ ਪ੍ਰੋਬਲਮ ਸੀ, ਉਹ ਅਸੀਂ ਸੋਲਵ ਕਰਤੀ, ਉਹਦਾ ਕੰਮ ਚੱਲੀ ਜਾਂਦਾ। ਉਹ ਬਹੁਤ ਜਲਦ ਆ ਜਿਹੜਾ ਉਹ ਪੁਲ ਆ ਲੋਕਾਂ ਦੇ ਲੰਘਣ ਵਾਸਤੇ ਚਾਲੂ ਹੋ ਜਾਊ।
ਸਰ, ਜਿਸ ਤਰ੍ਹਾਂ ਮੇਨ ਰਸਤਾ ਹੈ, ਸ਼ਹਿਰ ਨੂੰ ਐਂਟਰੀ ਹੈ, ਹਾਈਵੇ ਵੀ ਹੈ, ਇਸ ਲਈ ਕੋਈ ਬਦਲਵਾਂ ਹੱਲ ਲੱਭਿਆ? ਕਿਉਂਕਿ ਜੇ ਲਗਾਤਾਰ ਇਸ ਨੂੰ ਬੰਦ ਕਰਨਾ ਵੀ ਪਏਗਾ ਇਸ
ਤੇ ਉਹਦੇ ਤੋਂ ਵਾਸਤੇ ਕਰ ਰਹੇ ਹਾਂ ਜੀ। ਜਿਹੜੇ ਹੈਗੇ ਆ ਪੁਲ ਹੈਗੇ ਆ, ਚਹਿਲ ਰੋਡ ਵਾਲਾ ਵੀ ਪੁਲ ਹੈਗਾ, ਜਾਂ ਉਹ ਇੰਨਾ ਕੁ ਕਰਾਂਗੇ ਵੀ ਜਿੰਨੇ ਹੋ ਸਕਦਾ, ਜਿੰਨਾ ਟਾਈਮ ਇਹ ਪੁਰਾਣੇ ਪੁਲ ਹੈ, ਇਹਨਾਂ ਉੱਤੋਂ ਜਿੰਨਾ ਵੀ ਟ੍ਰੈਫਿਕ ਲੰਘਾਇਆ ਜਾ ਸਕਦਾ ਉਹਨੂੰ ਲੰਘਾਵਾਂਗੇ। ਤੇ
ਕਿੰਨਾ ਟਾਈਮ ਲੱਗੇਗਾ ਸਰ ਇਹਨੂੰ ਤਿਆਰ ਹੋਣ?
ਇਹ 10 ਮਹੀਨੇ ਦਾ ਟਾਈਮ ਹੈ ਜੀ।
ਬਣੇਗਾ ਇਸੇ ਜਗ੍ਹਾ ਤੇ ਜੀ, ਕੋਈ ਜਗ੍ਹਾ ਚੇਂਜ ਹੋ ਰਹੀ?
ਨਹੀਂ, ਇੱਥੇ ਹੀ ਬਣੂਗਾ ਜੀ। ਇਹ ਕਿਉਂਕਿ ਸੜਕਾਂ ਦਾ ਵੀ ਹਿਸਾਬ ਕਿਤਾਬ ਲਾਉਣਾ, ਤੇ ਜਿਹੜੇ ਪੁਰਾਣੇ ਪੁਲ ਆ ਇਹਨਾਂ ਨੂੰ ਢਾਉਣਾ ਵੀ ਹੈ, ਫਿਰ ਇਸ ਕਰਕੇ ਸਿੱਧਾ ਕਰਕੇ ਬਿਲਕੁਲ ਬਣਾਵਾਂਗੇ ਤਾਂ ਕਿ ਕੋਈ ਵਲ ਨਾ ਰਹੇ। ਜਿਹੜੇ ਪਹਿਲਾਂ ਥੋੜ੍ਹਾ ਜਿਹਾ ਵਲ ਸੀ ਪੁਲ 'ਚ, ਉਹ ਵੀ ਨਿਕਲ। ਦੇਖੋ, ਟ੍ਰੈਫਿਕ ਕਿੰਨਾ, ਤੁਸੀਂ ਦੇਖੋ ਜਾਮ ਲੱਗਿਆ ਰਹਿੰਦਾ। ਅੱਜ ਤੋਂ ਜਿਹੜਾ ਹੈਗਾ 65-70 ਸਾਲ ਪਹਿਲਾਂ ਦੇ ਬਣੇ ਹੋਏ ਪੁਲ ਹੈ। ਉਦੋਂ ਜਦੋਂ ਲੋਕਾਂ ਕੋਲੇ ਸਾਈਕਲ ਸੀ, ਅੱਜ ਉਹਨਾਂ ਪਰਿਵਾਰਾਂ ਕੋਲੇ ਪੰਜ ਪੰਜ ਗੱਡੀਆਂ ਜਿਨ੍ਹਾਂ ਕੋਲੇ ਕਿਸੇ ਟਾਈਮ ਸਾਈਕਲ ਸੀ।
ਚੌੜਾ ਵੀ ਕੀਤਾ ਜਾਏਗਾ?
ਚੌੜਾ, ਬਿਲਕੁਲ ਚੌੜਾ ਹੋ ਰਿਹਾ।
ਹਾਂਜੀ, ਇਹਦਾ ਪੁਲ ਦਾ ਜਿਹੜਾ ਨਿਰਮਾਣ ਅੱਜ ਤੋਂ ਇਹ ਸ਼ੁਰੂ ਕਰ ਰਹੇ ਹਾਂ ਤੇ ਲਗਭਗ 10 ਮਹੀਨੇ ਦੇ ਸਮੇਂ ਵਿੱਚ ਇਹਨੂੰ ਅਸੀਂ ਕੰਪਲੀਟ ਕਰ ਦਾਂਗੇ। ਇਹਦੇ ਵਿੱਚ ਇਹਦੇ ਤੇ ਕੁੱਲ ਲਾਗਤ ਹੈ ਜਿਹੜੀ ਉਹ 19 ਕਰੋੜ ਦੀ ਆਵੇਗੀ ਤੇ ਇਹਦੇ ਨਾਲ ਇਹ ਜੋ ਰਾਜਸਥਾਨ ਫੀਡਰ ਤੇ ਹੈ, ਇਹ 76 ਮੀਟਰ ਦਾ ਪੁਲ ਬਣਨਾ ਹੈ ਤੇ ਸਰਹੰਦ ਫੀਡਰ ਤੇ ਹੈ ਜਿਹੜਾ, ਇਹ 42 ਮੀਟਰ ਦੇ ਚੌੜਾਈ ਦਾ ਪੁਲ ਬਣਨਾ ਹੈ। ਤੇ ਜਿਹੜੇ ਇਹਦੇ ਵਿੱਚ ਡਬਲ ਲੇਨ ਦਾ ਅਸੀਂ ਪੁਲ ਬਣਾ ਰਹੇ ਹਾਂ, 7.5 ਮੀਟਰ ਦਾ ਇੱਕ, 7.5 ਮੀਟਰ ਦਾ ਇੱਕ, ਤਾਂ ਜੋ ਜੋ ਟ੍ਰੈਫਿਕ ਹੈ ਉਹਦੇ ਵਿੱਚ ਨਿਰਵਿਘਨ ਇੱਥੋਂ ਚੱਲ ਸਕੇ। ਜੋ ਹੁਣ ਮੌਜੂਦਾ ਤੌਰ ਤੇ ਆਪਾਂ ਨੂੰ ਜਾਮ ਤੇ ਜਾਂ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਬਲਿਕ ਨੂੰ, ਤੇ ਉਸ ਤੋਂ ਆਪਾਂ ਨੂੰ ਰਾਹਤ ਮਿਲੂਗੀ ਇਸ ਪੁਲ
ਹੁਣ ਪੁਲ ਦੀ ਚੌੜਾਈ ਕਿੰਨੀ ਹੈ ਇਸ ਵੇਲੇ?
ਹੁਣ ਇਸ ਟਾਈਮ ਇਹ ਲਗਭਗ 18 ਫੁੱਟ ਹੈ ਜੀ।
6 ਮੀਟਰ ਤੱਕ।
ਹਾਂਜੀ, ਠੀਕ।